ਮੈਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ। 1 ਆਨਾ ਫੀਸ ਹੁੰਦੀ ਸੀ। ਜਦ ਮੈਂ ਤੇਰੀ 1 ਆਨਾ ਫੀਸ ਨਹੀਂ ਭਰ ਸਕਦਾ, ਤੇ 32 ਆਨੇ ਕਿੱਥੋਂ ਲਿਆਵਾਂ? ਆਪਣੀ ਖੇਤੀ ਸ਼ੁਰੂ ਕਰ। ਫਿਰ ਮੈਂ ਬਲਦ ਲੈ ਕੇ ਆਪਣੀ ਖੇਤੀ ਸ਼ੁਰੂ ਕੀਤੀ।
ਬਲਦਾਂ ਦਾ ਟਾਈਮ ਸੀ?
ਬਲਦਾਂ ਦਾ ਟਾਈਮ ਸੀ, ਸਵੇਰੇ 4 ਵਜੇ ਉੱਠਣਾ। ਬਹੁਤ ਦੁੱਧ ਵਿਕਦਾ ਸੀ 4 ਆਨੇ ਕਿਲੋ।
ਅੱਛਾ ਜੀ।
ਉਸ ਟਾਈਮ, ਸੰਨ 1970 ਵਿੱਚ। 4 ਕਿਲੋ ਘਰ ਰੱਖ ਲਿਆ।
ਠੀਕ ਹੈ।
1 ਰੁਪਏ ਦਾ ਵਿਕ ਗਿਆ। 1 ਰੁਪਏ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਸੀ। ਕਿਉਂਕਿ ਜਿਹੜਾ ਪਿੰਡ ਸ਼ਾਮਦੂ ਹੈ ਨਾ, ਇਹ ਉੱਥੇ ਸ਼ਾਮਦੂ ਕੈਂਪ ਲਾਇਆ ਸੀ ਗੌਰਮਿੰਟ ਦਾ, ਜਿਹੜੇ ਬਾਹਰੋਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਸੀ, ਨੇੜੇ ਤੇੜੇ ਦੇ, ਉੱਥੇ ਸ਼ਾਮਦੂ ਕੈਂਪ ਲੱਗਿਆ ਹੋਇਆ ਸੀ ਸਰਕਾਰੀ ਗੌਰਮਿੰਟ ਦਾ। ਵੀ ਜਦ ਅਸੀਂ ਰੋਟੀ ਖਾਂਦੇ ਸੀ ਨਾ, ਤੇ ਮੂੰਹ 'ਚ ਬੁਰਕੀ ਪੈਂਦੀ ਸੀ ਤੇ ਪਾਕਿਸਤਾਨ ਦੇ ਹੱਲਾ ਯਾਦ ਆਉਂਦਾ ਸੀ, ਗਦਰ ਜਿਹਨੂੰ ਕਹਿੰਦੇ ਗਦਰ। ਗਦਰ ਜਦੋਂ ਯਾਦ ਆਉਂਦੀ ਸੀ, ਮੂੰਹ ਚੋਂ ਬੁਰਕੀ ਗਿਰ ਜਾਂਦੀ ਸੀ ਥੱਲੇ, ਇੰਨਾ ਭੈ ਸੀ।
ਅੱਛਾ ਜੀ।
ਤੇ ਉਹਨਾਂ ਨੇ ਹੀ ਪਿੱਛੇ ਬੰਦੇ ਲਾਏ, ਸਾਡੇ ਕੋਲ ਸਾਰੀਆਂ ਜਾਇਦਾਦਾਂ ਦਿੱਤਾ, ਸੋਨਾ ਚਾਂਦੀ ਪੈਸੇ ਜੋ ਵੀ ਸੀ ਸਭ ਖੋਹ ਲਏ ਸੀ। ਦੱਸਦੇ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਹੈ ਹਿੰਦੁਸਤਾਨ ਚੋਂ ਹੀ ਗਦਰ ਸ਼ੁਰੂ ਹੋਇਆ, ਜਿਵੇਂ ਪਿਕਚਰ ਦਿਖਾਉਂਦੇ ਨੇ ਗਦਰ। ਜੀ। ਪਹਿਲੀ ਟ੍ਰੇਨ ਜਦੋਂ ਇੱਥੋਂ ਗਦਰ ਸ਼ੁਰੂ ਹੋਇਆ ਸੀ, ਉਹ ਟ੍ਰੇਨ ਲਾਹੌਰ ਪਹੁੰਚੀ ਸੀ। ਜੀ। ਉੱਥੇ ਸਾਡੇ ਜੀ 48 ਕਿੱਲੇ ਸੀ, ਮੇਰੇ ਪਿਤਾ ਜੀ ਦੱਸਦੇ।
48 ਕਿੱਲੇ ਪਾਕਿਸਤਾਨ ਦੇ ਵਿੱਚ?
ਚਾਰ, ਹਾਂ, ਉੱਥੇ ਪਾਕਿਸਤਾਨ ਉਹਨਾਂ ਨੇ ਕਤਲ ਕਰ ਦਿੱਤਾ ਸੀ। ਜੋ ਮੁਸਲਮਾਨ ਇੱਥੋਂ ਦੇ ਸੀ ਵਸਨੀਕ, ਉਹ ਆਪਣੀ ਜਾਇਦਾਦਾਂ ਛੱਡ ਕੇ ਚਲੇ ਗਏ ਸੀ ਪਾਕਿਸਤਾਨ। ਉਹ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਅੱਜ ਅਸੀਂ ਗੱਲ ਕਰਾਂਗੇ ਕਿੱਸੇ ਪੁਰਾਣੇ। ਅੱਜ ਅਸੀਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਉਹ ਸ਼ਖਸ ਨੇ ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਬਹੁਤ ਕੁਝ ਦੇਖਿਆ ਹੈ। ਅੱਜ ਆਪਾਂ ਜਵਾਨੀ ਦੀਆਂ ਗੱਲਾਂ ਕਰਾਂਗੇ, ਬੁਢਾਪੇ ਦੀਆਂ ਗੱਲਾਂ ਕਰਾਂਗੇ, ਬਚਪਨ ਦੀਆਂ ਗੱਲਾਂ ਕਰਾਂਗੇ। ਆਪਾਂ ਇਸ ਐਪੀਸੋਡ ਦਾ ਨਾਂ ਰੱਖਿਆ ਹੈ ਕਿੱਸੇ ਪੁਰਾਣੇ। ਅੱਜ ਸਾਡੇ ਨਾਲ ਚੰਦਰਭਾਨ ਜੀ ਨੇ ਜਾਂਸਲਾ ਤੋਂ। ਅਕਸਰ ਅਸੀਂ ਇਹਨਾਂ ਤੋਂ ਬਚਪਨ ਤੋਂ ਚੀਜ਼ਾਂ, ਟੌਫੀਆਂ ਖਰੀਦਦੇ ਰਹੇ ਹਾਂ। ਇਹਨਾਂ ਦੀ ਦੁਕਾਨ ਹੈ ਔਰ ਬਹੁਤ ਲੰਮਾ ਸਮਾਂ ਅਸੀਂ ਇਹਨਾਂ ਕੋਲ ਚੀਜ਼ਾਂ ਲੈਂਦੇ ਰਹੇ। ਬਚਪਨ ਦੇ ਵਿੱਚ ਇਹਨਾਂ ਕੋਲ ਕੋਈ ਖੇਡਦੇ ਰਹੇ, ਟੌਫੀਆਂ ਲੈਂਦੇ ਰਹੇ। ਅੱਜ ਅਸੀਂ ਇਹਨਾਂ ਦੇ ਬਚਪਨ ਦੀਆਂ ਗੱਲਾਂ ਕਰਾਂਗੇ, ਜਵਾਨੀ ਦੀਆਂ ਗੱਲਾਂ ਕਰਾਂਗੇ। ਸੋ ਸਵਾਗਤ ਕਰਦੇ ਹਾਂ ਚੰਦਰਭਾਨ ਜੀ ਦਾ। ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ ਤੁਸੀਂ?
ਬਹੁਤ ਵਧੀਆ।
ਸਿਹਤਾਂ ਠੀਕ ਨੇ?
ਸਿਹਤ ਕਾਇਮ ਹੈ।
ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਲੰਮੇ ਸਮੇਂ ਤੋਂ ਜਦ ਵੀ ਮੈਂ ਤੁਹਾਨੂੰ ਦੇਖਿਆ, ਐਦਾਂ ਹੀ ਦੇਖਿਆ ਔਰ ਬਹੁਤ ਘੈਂਟ ਲੱਗਦੇ ਹੋ ਤੁਸੀਂ। ਕੁਝ ਕਿੱਸੇ ਸਾਂਝੇ ਕਰੋਗੇ, ਬਚਪਨ ਦੀਆਂ ਗੱਲਾਂ? ਸ਼ੁਰੂ ਤੋਂ ਆਪਾਂ ਕਰਦੇ ਹਾਂ।
ਸ਼ੁਰੂ ਤੋਂ।
ਤੁਹਾਡਾ ਬਚਪਨ ਕਿੱਦਾਂ ਦਾ ਰਿਹਾ?
ਮੇਰਾ ਬਚਪਨ ਬਹੁਤ ਹੀ ਗਰੀਬੀ ਦਾ ਵਿੱਚ ਚੱਲਿਆ, ਜਦ ਪੈਸਾ ਲੱਭਦਾ ਨਹੀਂ ਸੀ।
ਮੈਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ। 1 ਆਨਾ ਫੀਸ ਹੁੰਦੀ ਸੀ।
1 ਆਨਾ?
1 ਆਨਾ, ਜਿਹਨੂੰ ਅੱਜ ਕੱਲ੍ਹ ਦੇ ਜ਼ਮਾਨੇ 'ਚ 6 ਨਵੇਂ ਪੈਸੇ ਕਹਿੰਦੇ ਆ।
6 ਨਵੇਂ ਪੈਸੇ ਕਹਿੰਦੇ। ਹਾਂ ਜੀ। 1 ਆਨਾ ਉਸ ਸਮੇਂ ਦਾ।
1 ਆਨਾ ਉਸ ਨੂੰ ਬੋਲਦੇ ਸੀ। ਜੀ। 1 ਆਨਾ ਫੀਸ ਭਰਨ ਵਾਸਤੇ ਵੀ ਘਰ ਵਿੱਚ ਪੈਸਾ ਨਹੀਂ ਹੁੰਦਾ ਸੀ।
ਅੱਛਾ ਜੀ।
ਹਾਂਜੀ। ਅੱਠਵੀਂ ਪਾਸ ਤੋਂ ਬਾਅਦ ਫਿਰ ਮੈਂ ਨੌਵੀਂ ਬਨੂੜ ਜਾਣ ਦੀ ਕੋਸ਼ਿਸ਼ ਕੀਤੀ ਵੀ ਨੌਵੀਂ ਪਾਸ ਕਰੀਏ। ਫਿਰ ਮੈਂ ਪਿਤਾ ਜੀ ਕੋਲ ਗਿਆ, ਪਿਤਾ ਜੀ ਟੀਬੀ ਦੇ ਮਰੀਜ਼ ਸੀ। ਮੈਂ ਕਿਹਾ, ਡੈਡੀ, ਮੈਂ ਨੌਵੀਂ ਪੜ੍ਹਨਾ ਸਕੂਲ ਜੀ ਜਾਣ ਵਾਸਤੇ।
ਅੱਠਵੀਂ ਇਹ ਕਿਹੜੇ ਸਾਲ 'ਚ ਕੀਤੀ?
ਅੱਠਵੀਂ ਮੈਂ 1970 ਚ ਪਾਸ ਕੀਤੀ।
1970 ਦੇ ਵਿੱਚ।
1970।
ਠੀਕ ਹੈ ਜੀ।
ਤਾਂ ਫਿਰ ਜਦ ਨੌਵੀਂ ਸਕੂਲ ਵਾਸਤੇ ਮੈਂ ਆਪਣੇ ਪਿਤਾ ਜੀ ਕੋਲ ਗਿਆ, ਮੈਂ ਕਿਹਾ ਜੀ ਮੈਂ ਨੌਵੀਂ ਪੜ੍ਹਨਾ ਹੈ ਤੇ ਮੈਂ ਬਨੂੜ ਦਾਖਲ ਹੋਣਾ ਹੈ। ਜੀ। ਤੇ ਫਿਰ ਮੇਰੇ ਪਿਤਾ ਜੀ ਨੇ ਮੈਨੂੰ ਬੈਠ ਕੇ ਸਮਝਾਇਆ। ਕਹਿੰਦਾ, ਤੇਰੀ ਉਰੇ ਫੀਸ ਜਾਂਸਲੇ ਦੇ ਵਿੱਚ ਸਿਰਫ 1 ਆਨਾ ਮਹੀਨਾ ਹੈ। ਤੇ ਤੂੰ ਬਨੂੜ ਜਾਏਗਾ, ਨੌਵੀਂ ਪੜ੍ਹੇਗਾ, ਤਾਂ ਤੇਰੀ ਫੀਸ 2 ਆਨੇ ਮਹੀਨਾ ਹੋ ਜਾਏਗੀ। ਤੇ ਤੈਨੂੰ 1 ਆਨਾ ਰੋਜ਼ ਆਣ ਜਾਣ ਵਾਸਤੇ ਵੀ ਚਾਹੀਦਾ ਹੈ। 3 ਆਨੇ ਮਹੀਨੇ ਵਿੱਚ, 2 ਆਨੇ ਫੀਸ ਹੋ ਗਈ ਤੇ 30 ਆਨੇ ਹੋ ਗਏ ਖਰਚਾ। 32 ਆਨੇ ਹੋ ਗਏ। ਜਦ ਮੈਂ ਤੇਰੀ 1 ਆਨਾ ਫੀਸ ਨਹੀਂ ਭਰ ਸਕਦਾ ਤੇ 32 ਆਨੇ ਕਿੱਥੋਂ ਲਿਆਵਾਂਗਾ?
ਡੈਡੀ ਕੀ ਕਰਦੇ ਸੀ?
ਇਹ ਮੇਰੇ ਡੈਡੀ ਟੀਬੀ ਦੇ ਮਰੀਜ਼ ਸੀ, ਮੰਜੇ ਤੇ ਪਏ ਸੀ।
ਅੱਛਾ, ਬਚਪਨ ਤੋਂ ਯਾਨੀ ਜਦ ਦੇ ਤੁਸੀਂ?
ਹਾਂ, 1970 ਚ ਵੀ ਉਹ ਟੀਬੀ ਦੇ ਮਰੀਜ਼ ਸੀ।
ਅੱਛਾ ਜੀ।
1981 ਚ ਉਹਨਾਂ ਦੀ ਡੈਥ ਹੋਈ ਹੈ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਗੁਜ਼ਾਰਾ, ਖੇਤੀ ਸੀ 6 ਕਿੱਲੇ।
ਉਹ ਤੁਸੀਂ ਕਰਦੇ ਸੀ?
ਉਹ ਬਟਾਈ ਤੇ ਦਿੱਤੀ ਹੋਈ ਸੀ। ਜੋ ਉੱਥੋਂ ਆ ਜਾਂਦਾ ਸੀ, ਉਹਦੇ ਨਾਲ ਟਾਈਮ ਪਾਸ ਕਰਦੇ ਸੀ। ਅੱਛਾ। ਫਿਰ ਮੈਨੂੰ ਪਿਤਾ ਜੀ ਨੇ ਸਲਾਹ ਦਿੱਤੀ ਵੀ ਤੂੰ ਆਪਣੀ ਖੇਤੀ ਜਿਹੜੀ ਹੈ ਬਟਾਈ ਤੇ ਠੇਕੇ ਤੇ ਦਿੱਤੀ ਹੋਈ ਹੈ, ਤੂੰ ਜਵਾਨ ਹੈ, ਹੁਣ 14-15 ਸਾਲ ਦਾ ਹੋ ਗਿਆ, ਜੀ। ਆਪਣੀ ਖੇਤੀ ਸ਼ੁਰੂ ਕਰ। ਫਿਰ ਮੈਂ ਬਲਦ ਲੈ ਕੇ ਆਪਣੀ ਖੇਤੀ ਸ਼ੁਰੂ ਕੀਤੀ।
ਬਲਦਾਂ ਦਾ ਟਾਈਮ ਸੀ?
ਬਲਦਾਂ ਦਾ ਟਾਈਮ ਸੀ, ਸਵੇਰੇ 4 ਵਜੇ ਉੱਠਣਾ, ਹਲਾਂ ਨੂੰ ਜਾਣਾ, ਫਿਰ ਦੁਪਹਿਰੇ ਦੀ ਰੋਟੀ ਖੇਤ 'ਚ ਆਉਣੀ 3 ਵੱਜ ਜਾਂਦੇ ਸੀ।
ਅੱਛਾ ਜੀ।
ਫਿਰ ਰਾਤ ਨੂੰ ਟੋਕਾ ਹੱਥ ਨਾਲ ਕਰਨਾ, ਕੁਤਰਾ ਹੱਥ ਨਾਲ ਕਰਨਾ, ਡੰਗਰਾਂ ਨੂੰ ਪੈਣਾ, ਧਾਰਾਂ ਕੱਢਣੀਆਂ ਸਵੇਰੇ ਸ਼ਾਮ ਨੂੰ। ਬਹੁਤ ਦੁੱਧ ਵਿਕਦਾ ਸੀ 4 ਆਨੇ ਕਿਲੋ।
ਅੱਛਾ ਜੀ।
ਉਸ ਟਾਈਮ ਸੰਨ 1970 ਵਿੱਚ 4 ਆਨੇ ਕਿਲੋ ਦੁੱਧ ਵੇਚ ਕੇ ਉਹਦੇ 'ਚ 8 ਕਿਲੋ ਮੈਂਸ ਦਿੰਦੀ ਸੀ, 4 ਕਿਲੋ ਦੁੱਧ ਅਸੀਂ ਵੇਚਦੇ ਸੀ 1 ਰੁਪਈਆ। ਉਹਦੇ ਨਾਲ ਸਾਡਾ ਘਰ ਪਰਿਵਾਰ ਚੱਲ ਜਾਂਦਾ ਸੀ।
1 ਰੁਪਈਆ ਇੱਕ ਦਿਨ ਦਾ ਦੁੱਧ?
ਹਾਂਜੀ।
ਅੱਛਾ ਜੀ।
ਮਤਲਬ 4 ਕਿਲੋ ਦੁੱਧ ਵੇਚਿਆ, 4 ਕਿਲੋ ਘਰ ਰੱਖ ਲਿਆ।
ਠੀਕ ਹੈ।
1 ਰੁਪਏ ਦਾ ਵਿਕ ਗਿਆ। 1 ਰੁਪਏ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਸੀ, ਕਿਉਂਕਿ ਦੁੱਧ ਘਰ ਦਾ, ਸਬਜ਼ੀ ਘਰ ਦੀ, ਕਣਕ ਅਨਾਜ ਘਰ ਦਾ, ਮਿੱਠਾ ਗੁੜ ਸਭ ਕੁਛ ਘਰ ਦਾ ਹੁੰਦਾ ਸੀ ਤੇ 1 ਰੁਪਏ ਨਾਲ ਸਾਡਾ ਬਾਹਰੀ ਖਰਚਾ ਚੱਲ ਜਾਂਦਾ ਸੀ।
ਅੱਛਾ, ਤੁਹਾਡੀ ਫੈਮਿਲੀ 'ਚ ਕਿੰਨੇ ਭੈਣ ਭਰਾ ਸੀ?
ਮੇਰੀ ਫੈਮਿਲੀ 'ਚ ਅਸੀਂ ਚਾਰ ਭਰਾ ਸੀ, ਤਿੰਨ, ਉਸ ਟਾਈਮ ਤਿੰਨ ਸੀ 1970 ਵਿੱਚ। ਚੌਥਾ ਬਾਅਦ ਵਿੱਚ ਜੰਮਿਆ 72-73 ਚ।
ਤਾਂ ਇੱਕ ਮੇਰੇ ਮਾਂ ਬਾਪ ਤੇ ਅਸੀਂ ਤਿੰਨੇ ਸੀ ਬਸ। ਅੱਛਾ। ਕੱਚੇ ਜਿਹੇ ਮਕਾਨ ਹੁੰਦੇ ਸੀ, ਕੜੀਆਂ ਵਾਲੇ, ਪਾਕਿਸਤਾਨੀ।
ਅੱਛਾ ਜੀ। ਹਾਂ। ਅੱਛਾ, ਪਿਛੋਕੜ ਤੁਹਾਡਾ ਪਾਕਿਸਤਾਨੀ ਹੈ?
ਹਾਂ, ਪਿਛੋਕੜ ਸਾਡਾ ਪਾਕਿਸਤਾਨੀ, ਅਸੀਂ ਬਹਾਵਲਪੁਰ ਪਾਕਿਸਤਾਨ ਤੋਂ ਆਏ ਹਾਂ। ਅੱਛਾ ਜੀ। ਖਾਸ ਬਹਾਵਲਪੁਰ ਰਿਆਸਤ, ਉਸ ਟਾਈਮ ਬਹਾਵਲਪੁਰ ਦੀ ਰਿਆਸਤ ਗਿਣਦੀ ਸੀ ਪਾਕਿਸਤਾਨ ਦੀ। ਅਸੀਂ ਉੱਥੋਂ ਆਏ ਹਾਂ।
ਅੱਛਾ, ਡੈਡੀ ਫਿਰ ਗੱਲਾਂ ਕਰਦੇ ਹੁੰਦੇ ਸੀ ਸਾਂਝੀਆਂ?
ਹਾਂ, ਸਾਰੀਆਂ ਗੱਲਾਂ ਮੈਨੂੰ ਜਿਹੜੇ ਡੈਡੀ ਦੱਸਿਆ, ਮੈਂ ਅੱਜ ਕੋਈ ਮਰਜ਼ੀ ਬਜ਼ੁਰਗ ਪੁੱਛ ਲਵੇ, ਮੈਂ ਦੱਸ ਸਕਦਾ ਵੀ ਅਸੀਂ ਪਾਕਿਸਤਾਨ ਬਹਾਵਲਪੁਰੀ ਸੀ। ਹੈੱਡ ਰਾਜ਼ਕਾਂ ਮੇਰੇ ਪਿਤਾ ਜੀ ਦੀ ਦੁਕਾਨ ਸੀ ਕਰਿਆਨੇ ਦੀ ਉੱਥੇ ਵੀ।
ਅੱਛਾ ਜੀ।
ਉੱਥੇ ਕਰਿਆਨੇ ਦੀ ਦੁਕਾਨ ਕਰਦੇ ਸੀ। ਫਿਰ ਉੱਥੋਂ ਪਾਕਿਸਤਾਨ 1947 'ਚ ਹੱਲਿਆਂ ਤੋਂ ਬਾਅਦ ਅਸੀਂ ਪਾਕਿਸਤਾਨ ਚੋਂ, ਮੇਰੇ ਪਿਤਾ ਜੀ ਦੱਸਦੇ ਸੀ, ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨ ਬਾਅਦ ਜਿਹੜੇ ਉੱਥੋਂ ਦੇ ਸਾਡੇ ਮੁਸਲਮਾਨ ਭਰਾ ਸੀ ਨਜ਼ਦੀਕੀ, ਉਹਨਾਂ ਨੇ ਸਾਨੂੰ ਕਿਸੇ ਤਰੀਕੇ ਜਾ ਕੇ ਹਿੰਦੂ ਮਲ ਕੋਟ ਛੱਡਿਆ।
ਅੱਛਾ ਜੀ।
ਹਿੰਦੂ ਮਲ ਕੋਟ ਤੋਂ ਫਿਰ ਉਹ ਆਏ ਸਮਾਣੇ। ਸਮਾਣੇ ਤੋਂ ਗਏ ਅਸੀਂ ਫਿਰ ਕੁਲਛੇਤਰ।
ਅੱਛਾ।
ਕੁਲਛੇਤਰ ਤੋਂ ਬਾਅਦ ਆਏ ਸ਼ਾਮਦੂ ਕੈਂਪ ਇੱਥੇ।
ਅੱਛਾ ਜੀ, ਸ਼ਾਮਦੂ ਕੈਂਪ।
ਹਾਂਜੀ, ਸ਼ਾਮਦੂ ਕੈਂਪ ਵਿੱਚ ਸਨ 1956 ਵਿੱਚ ਸਾਨੂੰ ਅਲਾਟਮੈਂਟ ਹੋਈ ਜ਼ਮੀਨ ਦੀ, 1956।
ਤੁਹਾਡਾ ਜਨਮ ਹੋਇਆ ਸੀ ਉਸ ਸਮੇਂ?
ਜਨਮ ਮੇਰਾ ਬਾਅਦ ਵਿੱਚ ਹੋਇਆ, ਮੇਰਾ 56 ਚ ਹੀ ਜਨਮ ਹੋਇਆ, 56 ਚ ਹੀ ਸਾਡੀ ਅਲਾਟਮੈਂਟ ਹੋਈ ਹੈ।
ਅੱਛਾ ਜੀ।
ਹਾਂ, 1956 ਚ।
ਅੱਛਾ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸ਼ਾਮਦੂ ਕੈਂਪ, ਹਾਂ। ਉਹ ਨਾਮ ਇਸੇ ਕਰਕੇ ਉੱਥੇ ਵੱਜਦਾ?
ਹਾਂ, ਉੱਥੇ ਜਿਹੜਾ ਪਿੰਡ ਸ਼ਾਮਦੂ ਹੈ ਨਾ, ਇਹ ਉੱਥੇ ਸ਼ਾਮਦੂ ਕੈਂਪ ਲਾਇਆ ਸੀ ਗੌਰਮਿੰਟ ਦਾ, ਜਿਹੜੇ ਬਾਹਰੋਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਸੀ ਨੇੜੇ ਤੇੜੇ ਦੇ, ਉੱਥੇ ਸ਼ਾਮਦੂ ਕੈਂਪ ਲੱਗਿਆ ਹੋਇਆ ਸੀ ਸਰਕਾਰੀ ਗੌਰਮਿੰਟ ਦਾ।
ਅੱਛਾ ਜੀ।
ਉੱਥੇ ਰਹਿੰਦੇ ਰਹੇ ਮੇਰੇ ਮਾਂ ਬਾਪ।
ਉੱਥੇ ਫਿਰ ਡੈਡੀ ਨੇ ਹੋਰ ਵੀ ਸਾਂਝੀਆਂ ਗੱਲਾਂ ਕੀਤੀਆਂ ਕਿ ਕਿੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਜਿਸ ਟਾਈਮ ਉਜਾੜਾ ਹੋਇਆ ਹੈ?
ਮੁਸੀਬਤਾਂ ਦਾ ਉਹ ਇਹ ਦੱਸਦੇ ਸੀ, ਤੇ ਮੇਰੇ ਸਾਹਮਣੇ ਜਦੋਂ ਮੈਂ ਸੋਝੀ ਸੰਭਲਿਆ 1970 ਵਿੱਚ, ਉਹ ਕਹਿੰਦੇ ਸੀ ਵੀ ਜਦ ਅਸੀਂ ਰੋਟੀ ਖਾਂਦੇ ਸੀ ਨਾ, ਤੇ ਮੂੰਹ 'ਚ ਬੁਰਕੀ ਪੈਂਦੀ ਸੀ ਤੇ ਪਾਕਿਸਤਾਨ ਦੇ ਹੱਲਾ ਯਾਦ ਆ ਜਾਂਦਾ ਸੀ, ਗਦਰ ਜਿਹਨੂੰ ਕਹਿੰਦੇ ਗਦਰ। ਗਦਰ ਜਦੋਂ ਯਾਦ ਆਉਂਦੀ ਸੀ, ਮੂੰਹ 'ਚੋਂ ਬੁਰਕੀ ਗਿਰ ਜਾਂਦੀ ਸੀ ਥੱਲੇ, ਇੰਨਾ ਭੈ ਸੀ।
ਅੱਛਾ ਜੀ।
ਹਾਂਜੀ, ਜੋ ਸਾਡੇ ਜਾਣੂ ਪਛਾਣੂ ਸੀ, ਉਹਨਾਂ ਨੇ ਹੀ ਸਾਨੂੰ ਛੱਡਿਆ ਤੇ ਉਹਨਾਂ ਨੇ ਹੀ ਪਿੱਛੇ ਬੰਦੇ ਲਾਏ। ਸਾਡੇ ਕੋਲ ਸਾਰੀਆਂ ਜਾਇਦਾਦਾਂ ਦਿੱਤਾ, ਸੋਨਾ ਚਾਂਦੀ ਪੈਸੇ ਜੋ ਵੀ ਸੀ, ਸਭ ਖੋਹ ਲਏ ਸੀ। ਅੱਛਾ। ਹਾਂਜੀ।
ਅੱਛਾ, ਜਿਹੜੇ ਉੱਥੇ ਤੁਹਾਡੇ ਜਾਣਕਾਰ ਸੀ, ਉਹਨਾਂ ਨੇ ਹੀ ਬੰਦੇ ਲਾਤੇ?
ਹਾਂ, ਉਹਨਾਂ ਨੇ ਆਪ ਸਾਨੂੰ ਤੇ ਛੱਡਤਾ, ਹਿੰਦੂ ਮਲਕੋਟ ਮੇਰੇ ਪਿਤਾ ਜੀ ਦੱਸਦੇ ਸੀ, ਪਰ ਉਹਨਾਂ ਨੇ ਪਿੱਛੇ ਸਾਡੇ ਹੋਰ ਬੰਦੇ ਲਾਏ ਹੋਏ ਸੀ। ਜਦ ਸਾਡੇ ਕੋਲ ਹਿੰਦੂ ਮਲਕੋਟ ਅਸੀਂ ਪਹੁੰਚੇ, ਇਹਨਾਂ ਕੋਲ ਜੋ ਸੋਨਾ ਚਾਂਦੀ, ਚਾਂਦੀ ਦੇ ਸਿੱਕੇ ਹੁੰਦੇ ਸੀ ਉਸ ਟਾਈਮ, ਉਹ ਸਿੱਕੇ ਸਭ ਖੋਹ ਲਏ ਸੀ, ਖਾਲੀ ਹੱਥ ਹੀ ਆਏ ਹਿੰਦੁਸਤਾਨ।
ਜੋ ਉਸ ਸਮੇਂ ਹੋਇਆ, ਹਾਂ। ਜਿਸ ਤਰ੍ਹਾਂ ਹੁਣ ਫਿਲਮਾਂ 'ਚ ਆਪਾਂ ਦੇਖਦੇ ਹਾਂ ਕਿ ਟ੍ਰੇਨਾਂ ਦੀਆਂ ਟ੍ਰੇਨਾਂ ਆ ਰਹੀਆਂ ਨੇ ਭਰ ਕੇ, ਕਿ ਉੱਥੇ ਲਾਸ਼ਾਂ ਦੇ ਨਾਲ ਲੱਦੀਆਂ ਹੋਈਆਂ।
ਹਾਂ, ਹਾਂ, ਹਾਂ। ਹਾਂ, ਹਾਂ।
ਉਹ ਸਾਰੇ ਸਾਂਝੇ ਕੀਤੇ ਸੀ ਡੈਡੀ ਨੇ?
ਹਾਂ, ਉਹ ਦੱਸਦੇ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਹੈ ਹਿੰਦੁਸਤਾਨ ਚੋਂ ਹੀ ਗਦਰ ਸ਼ੁਰੂ ਹੋਇਆ, ਜਿਵੇਂ ਪਿਕਚਰ ਦਿਖਾਉਂਦੇ ਨੇ ਗਦਰ। ਜੀ। ਪਹਿਲੀ ਟ੍ਰੇਨ ਜਦੋਂ ਇੱਥੋਂ ਗਦਰ ਸ਼ੁਰੂ ਹੋਇਆ ਸੀ, ਉਹ ਟ੍ਰੇਨ ਲਾਹੌਰ ਪਹੁੰਚੀ ਸੀ।
ਜੀ।
ਜਦੋਂ ਲਾਹੌਰ ਪਹੁੰਚੀ ਤੇ ਉਸ ਤੋਂ ਬਾਅਦ ਜਦ ਉਹਨਾਂ ਨੇ ਦੇਖਿਆ ਵੀ ਹਿੰਦੂ ਮੁਸਲਮਾਨ ਤਾਂ ਕੱਟੇ ਪਏ ਹੈ ਟ੍ਰੇਨ 'ਚ, ਕੋਈ ਕੋਈ ਹਾਂ, ਪਹਿਲਾਂ ਇੱਧਰੋਂ ਗਈ ਸੀ, ਹਿੰਦੁਸਤਾਨ।
ਪਹਿਲਾਂ ਇੱਧਰੋਂ ਗਈ ਸੀ ਟ੍ਰੇਨ ਜਾਂ ਇੱਧਰੋਂ ਗਈ ਸੀ?
ਹਾਂ।
ਅੱਛਾ।
ਜਦ ਇਹ ਲਾਹੌਰ ਪਹੁੰਚੀ।
ਹਿੰਦੁਸਤਾਨੀਆਂ ਨੇ ਆਪਣੇ ਵੱਢਣਾ ਸ਼ੁਰੂ ਕੀਤਾ?
ਹਾਂ, ਪਹਿਲੇ ਕੱਟ ਵੱਢ ਇੱਥੋਂ ਹਿੰਦੁਸਤਾਨ 'ਚ ਸ਼ੁਰੂ ਹੋਈ ਸੀ, ਜੋ ਮੇਰੇ ਪਿਤਾ ਜੀ ਨੇ ਦੱਸਿਆ। ਤੇ ਜਦੋਂ ਕੱਟ ਵੱਢ ਹੋਈ ਤੇ ਉਹ ਲਾਹੌਰ ਜਦੋਂ ਟ੍ਰੇਨ ਪਹੁੰਚੀ, ਉਹਨਾਂ ਨੇ ਲਾਸ਼ਾਂ ਦੇਖੀਆਂ ਮੁਸਲਮਾਨਾਂ ਨੇ, ਤੇ ਪਾਕਿਸਤਾਨ 'ਚ ਗਦਰ ਬਾਅਦ ਵਿੱਚ ਪੈਦਾ ਹੋਇਆ।
ਅੱਛਾ ਜੀ।
ਹਾਂ।
ਪਰ ਫਿਲਮਾਂ ਦੇ ਵਿੱਚ ਤਾਂ ਇਹ ਦਿਖਾਇਆ ਜਾਂਦਾ ਕਿ ਉੱਧਰੋਂ ਜ਼ਿਆਦਾ ਕੱਟ
ਨਹੀਂ, ਪਹਿਲਾਂ ਟ੍ਰੇਨ ਨੇ ਗਦਰ ਇਹ ਦੇਖੀ ਜਾਂ ਸਨੀ ਦਿਓਲ ਦੇ ਇੱਥੇ ਗਦਰ ਪਿਆ, ਪਹਿਲਾਂ ਹਿੰਦੁਸਤਾਨ ਤੋਂ ਸ਼ੁਰੂ ਹੋਇਆ। ਉਹ ਵੀ ਉਹਨਾਂ ਨੇ ਸਹੀ ਦਿਖਾਈ ਹੈ ਵੀ ਇਹੀ ਟ੍ਰੇਨ ਲਾਹੌਰ ਜਾ ਕੇ ਗਈ ਸੀ। ਤੇ ਬਾਅਦ ਵਿੱਚ ਗਦਰ ਪਿਆ ਸੀ, ਜੋ ਮੇਰੇ ਪਿਤਾ ਜੀ ਨੇ ਦੱਸਿਆ ਇਹੀ।
ਅੱਛਾ ਜੀ।
ਫਿਲਮਾਂ 'ਚ ਵੀ ਸਹੀ ਦਿਖਾਇਆ ਇਹਨਾਂ ਨੇ ਵੀ ਪਹਿਲਾਂ ਗਦਰ ਜਿਹੜਾ ਹੈ, ਇੱਥੋਂ ਟ੍ਰੇਨ ਹਿੰਦੁਸਤਾਨ 'ਚੋਂ ਹੀ ਲੁੱਟੀ ਗਈ ਸੀ।
ਅੱਛਾ, ਉੱਥੇ ਜ਼ਮੀਨ ਜਾਇਦਾਦ ਕਿਸ ਤਰ੍ਹਾਂ ਦੀ ਸੀ?
ਉੱਥੇ ਸਾਡੇ ਜੀ 48 ਕਿੱਲੇ ਸੀ, ਮੇਰੇ ਪਿਤਾ ਜੀ ਦੱਸਦੇ।
48 ਕਿੱਲੇ ਪਾਕਿਸਤਾਨ ਦੇ ਵਿੱਚ?
ਚਾਰ, ਹਾਂ, ਚਾਰ ਭਾਈ ਸੀ ਮੇਰੇ ਪਿਤਾ ਜੀ ਹੁਣੀ। ਬਿਹਾਰੀ ਰਾਮ, ਕਾਲੂ ਰਾਮ, ਤੁਲਸਾ ਰਾਮ, ਹਰੀ ਰਾਮ। ਉੱਥੇ ਸਾਡੇ 48 ਕਿੱਲੇ ਸੀ।
ਅੱਛਾ ਜੀ।
ਤੇ ਇੱਥੇ ਹਿੰਦੁਸਤਾਨ ਵਿੱਚ ਸਾਨੂੰ 50%, ਮਤਲਬ ਕਿ ਅੱਧੀ ਜ਼ਮੀਨ ਮਿਲੀ ਹੈ, 12 ਕਿੱਲੇ। ਇਹ ਆਪਣਾ 24 ਕਿੱਲੇ ਮਿਲੇ।
ਚਾਰ ਭਰਾਵਾਂ ਨੂੰ। ਚਾਰ ਭਰਾਵਾਂ ਨੂੰ ਮਿਲੇ?
24 ਕਿੱਲੇ। ਤੇ ਇੱਕ ਇੱਕ ਭਰਾ ਨੂੰ 6-6 ਕਿੱਲੇ ਆ।
ਅੱਛਾ ਜੀ।
ਹਾਂ, ਇਹ ਪਾਕਿਸਤਾਨ ਤੋਂ ਅੱਧੀ ਜ਼ਮੀਨ ਸਾਨੂੰ ਉਰੇ ਮਿਲੀ।
ਤੇ ਜਿਹੜੇ ਫਿਰ ਉਹ ਭਰਾ ਸੀ, ਉਹ ਵੀ ਜਾਂਸਲੇ ਦੇ ਵਿੱਚ
ਹਾਂ, ਸਾਰੇ ਅਸੀਂ ਇਕੱਠੇ ਆਏ ਸੀ। ਚਾਚੇ ਮੇਰੇ ਹੁਣੀ ਤੇ ਮੇਰੇ ਪਿਤਾ ਜੀ ਦੇ ਪਰਿਵਾਰ, ਫੈਮਿਲੀ ਸਾਰੇ ਇਕੱਠੇ ਆਏ ਸੀ। ਤਾਂ ਉਰੇ ਆ ਕੇ ਸਾਨੂੰ 6-6 ਕਿੱਲੇ ਜ਼ਮੀਨ ਮਿਲੀ, ਅਸੀਂ ਫਿਰ ਆਪਣੀ ਆਪਣੀ ਵੰਡ ਲਈ। ਆਪਣੀ ਆਪਣੀ ਵੰਡ ਕੇ ਖੇਤੀ ਕਰਦੇ ਰਹੇ।
ਅੱਛਾ, ਉਸ ਸਮੇਂ ਜਿਸ ਟਾਈਮ ਇੱਥੇ ਹਿੰਦੁਸਤਾਨ ਦੇ ਵਿੱਚ ਆਣਾ ਹੋਇਆ, ਹਾਂ, ਉਸ ਟਾਈਮ ਕਿੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ?
ਮੁਸੀਬਤਾਂ ਤਾਂ ਫਿਰ ਰਸਤੇ ਵਾਲੇ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਡੇ ਨਾਲ ਬਹੁਤ ਬੁਰਾ ਵਾਕਿਆ ਹੋਇਆ। ਇੱਕ ਸਾਡਾ ਚਾਚਾ ਜੀ ਸੀ ਪੰਜਵਾਂ, ਉੱਥੇ ਪਾਕਿਸਤਾਨ ਉਹਨਾਂ ਨੇ ਕਤਲ ਕਰ ਦਿੱਤਾ ਸੀ। ਤੇ ਉਹ ਕਤਲ ਕਰਨ ਬਾਅਦ ਜਦ ਇੱਥੇ ਆਏ ਆ, ਪੈਸਾ ਲੱਭਦਾ ਕਿੱਥੇ ਸੀ? 2 ਸਾਲ ਅਸੀਂ ਕੈਂਪ ਰਹੇ ਹਾਂ। ਅੱਛਾ। ਰੋਟੀ ਗੌਰਮੈਂਟ ਦਿੰਦੀ ਸੀ, ਰਾਸ਼ਨ ਦਿੰਦੀ ਸੀ, ਆਪੇ ਬਣਾਉਣਾ, ਆਪੇ ਖਾਣਾ, ਬਾਰਿਸ਼ ਦੇ ਵਿੱਚ ਵੀ ਪਿਆ ਰਹਿਣਾ। ਤੰਬੂ ਸੀ, ਧੁੱਪ ਵੀ ਬਰਦਾਸ਼ਤ ਕਰੀ। ਫਿਰ ਉਸ ਤੋਂ ਬਾਅਦ ਜਦੋਂ ਅਲਾਟਮੈਂਟ ਹੋਈ, ਅਸੀਂ ਜਾਂਸਲੇ ਆਏ। ਜੋ ਮੁਸਲਮਾਨ ਇੱਥੋਂ ਦੇ ਸੀ ਵਸਨੀਕ, ਉਹ ਆਪਣੀ ਜਾਇਦਾਦਾਂ ਛੱਡ ਕੇ ਚਲੇ ਗਏ ਸੀ ਪਾਕਿਸਤਾਨ। ਤੇ ਫਿਰ ਸਾਨੂੰ ਜਿਹੜੀ ਵੀ ਜਗ੍ਹਾ ਮਿਲੀ, ਅਸੀਂ ਉੱਥੇ ਆਸਰਾ ਲੈ ਲਿਆ।
ਅੱਛਾ ਜੀ।
ਆਸਰਾ ਲੈ ਕੇ ਜਿਵੇਂ ਮੁਸਲਮਾਨ ਦੇ ਪੁਰਾਣੀਆਂ ਸੀਆਂ, ਉੱਥੇ ਅਸੀਂ ਬੈਠੇ ਰਹੇ। ਤੇ ਉਸ ਤੋਂ ਬਾਅਦ ਵੀ ਮਤਲਬ ਸੰਨ 47 ਤੇ 56, 56 ਤੋਂ ਬਾਅਦ ਮੈਂ ਆਪਣੀ ਸੋਝੀ ਸੰਨ 1970 ਦੇ ਵਿੱਚ ਜਦੋਂ ਮੈਂ ਖੇਤੀ ਸ਼ੁਰੂ ਕਰੀ, ਉਸ ਤੋਂ ਬਾਅਦ ਅਸੀਂ ਜਾ ਕੇ 76 ਵਿੱਚ ਮੈਂ ਆਪਣਾ ਮਕਾਨ ਬਣਾਇਆ।
ਅੱਛਾ ਜੀ।
ਸੰਨ 1976 ਵਿੱਚ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉੱਥੇ ਅਸਥੀਆਂ ਨਿਕਲਦੀਆਂ ਸੀ, ਹੈਂ?
ਹਾਂ।
ਜਿਸ ਤਰ੍ਹਾਂ ਮਕਾਨ ਬਣਾਏ ਸੀ।
ਹਾਂ।
ਜਿਸ ਟਾਈਮ ਮਕਾਨ ਸ਼ੁਰੂ ਕੀਤਾ, ਕਿੱਦਾਂ ਦਾ ਸੀ?
ਮੈਂ ਕਹਿੰਦਾ ਜੀ, ਮੇਰੇ ਅਸਥੀਆਂ ਜਦੋਂ ਮੈਂ ਨੀਂਹ ਪੱਟੀ ਨਾ, ਪੂਰਾ ਕਰੰਗ ਮਿਲਿਆ ਸੀ ਮੈਨੂੰ ਪੂਰਾ ਉਸ ਨੀਂਹ ਦੇ ਵਿੱਚ।
ਅੱਛਾ।
ਹਾਂ, ਬਾਕੀ ਅਸਥੀਆਂ ਦੇ ਤੇ 3 ਫੁੱਟ ਮੈਂ ਡੂੰਘੀ ਨੀਂਹ ਕੱਢੀ, ਅਸਥੀਆਂ ਦੇ ਵਿੱਚ ਜਦ ਮਿੱਟੀ ਬਾਹਰ ਸੁੱਟਦੇ ਸੀ, ਅਸਥੀਆਂ ਹੀ ਦਿਖਦੀਆਂ ਸੀ, ਹੋਰ ਕੁਛ ਨਹੀਂ ਸੀ।
ਅੱਛਾ। ਹਾਂ। ਯਾਨੀ ਮੁਸਲਮਾਨਾਂ ਨੇ ਇੱਥੇ ਜਿਹੜੇ ਦਫਨ ਕੀਤੇ ਹੋਏ ਸੀ ਆਪਣੇ?
ਨਹੀਂ, ਮਤਲਬ ਕਿ ਉਹ ਤਾਂ ਸ਼ਮਸ਼ਾਨ ਦਫਨ ਕਰਦੇ ਸੀ, ਸ਼ਮਸ਼ਾਨਾਂ 'ਚ ਕਰਦੇ ਸੀ, ਜਿਹੜਾ ਉਹਨਾਂ ਨੂੰ ਮਿਲੀ ਹੋਈ ਸੀ। ਮਤਲਬ ਕਿ ਐਸਾ ਸਿਸਟਮ ਸੀ ਵੀ ਕਿੰਨੇ ਵਾਰੀ ਮੁਲਕ ਉਜੜਿਆ ਹੋਣਾ, ਹਾਂ, ਕਿੰਨੇ ਵਾਰੀ ਵਸਿਆ ਹੋਣਾ। ਹੈਂ, ਇਹ ਤਾਂ ਸਾਨੂੰ ਆਪਣੀ ਜ਼ਿੰਦਗੀ 'ਚ ਪਤਾ ਲੱਗਿਆ ਹੈ ਨਾ। ਤੇ ਉਹ ਨੀਂਹ 'ਚ ਜੋ ਅਸਥੀਆਂ ਨਿਕਲੀਆਂ, ਕੋਈ ਨਾ ਕੋਈ ਤਾਂ ਉੱਥੇ ਦਫਨ ਹੋਇਆ ਹੋਣਾ ਨਾ। ਤਾਂ ਅਸਥੀਆਂ ਨਿਕਲੀਆਂ। ਤੇ ਇੱਕ ਪੂਰਾ ਕਰੰਗ ਨਿਕਲਿਆ ਸੀ, ਐਨ ਸਾਫ਼ ਕਰਕੇ ਪੂਰਾ ਕੱਢ ਕੇ ਬਾਹਰ ਰੱਖਿਆ।
ਕਦੇ ਡੈਡੀ ਨਾਲ ਇਦਾਂ ਦੀ ਗੱਲ ਹੋਈ ਹੈ ਕਿ ਜਿਸ ਟਾਈਮ ਜਿੱਦਾਂ ਵਾਕਿਆ ਸੁਣਦੇ ਸੀ, ਕਿਤੇ ਧੀਆਂ ਭੈਣਾਂ ਦੇ ਨਾਲ ਗਲਤ ਹੋਇਆ, ਹਾਂ, ਰੇਪ ਕੀਤੇ ਗਏ, ਜਿਉਂਦਿਆਂ ਨੂੰ ਸਾੜਿਆ ਗਿਆ, ਐਦਾਂ ਦੀ ਕੋਈ ਗੱਲਾਂ ਸਾਂਝੀਆਂ ਹੋਈਆਂ ਨੇ?
ਨਹੀਂ, ਇਹੋ ਜਿਹੀ ਕੋਈ ਗੱਲ ਤਾਂ ਨਹੀਂ ਦੱਸੀ, ਲੇਕਿਨ ਉਹਨਾਂ ਨੇ ਇਸਤਰੀਆਂ ਦਾ ਪਕੜ ਲਈਆਂ ਸੀ ਉੱਥੇ। ਬਹੁਤ ਜਿਹੜੇ ਨੌਜਵਾਨ ਲੜਕੀਆਂ ਸੀ, ਖੂਬਸੂਰਤ ਸੀ, ਉਹਨਾਂ ਨੂੰ ਪਕੜ ਲਿਆ ਸੀ ਉਹਨਾਂ ਨੇ। ਬਾਅਦ ਵਿੱਚ ਉਹਦਾ ਕਿਆ ਬਣਿਆ, ਇਹ ਮੇਰੇ ਪਿਤਾ ਜੀ ਨੂੰ ਨਹੀਂ ਪਤਾ ਨਹੀਂ ਹੈ।
ਅੱਛਾ। ਹਾਂ। ਯਾਨੀ ਜਿਹੜੀ ਔਰਤਾਂ ਸੀ ਆਪਣੀਆਂ, ਉਹਨਾਂ ਨੇ ਉੱਧਰ ਹੀ ਰੱਖ ਲਿੱਤੀਆਂ।
ਹਾਂ, ਹਾਂ, ਹਾਂ। ਹਾਂ, ਉੱਥੇ ਵੀ ਕਈ, ਮਤਲਬ ਇੱਕ ਸਾਡਾ ਪੜੋਸੀ ਹੈ, ਰਾਜ ਕੁਮਾਰ ਹੈ, ਉਹਦੀ ਮਾਂ ਦਾ ਨਾਂ, ਉਹਦੀ ਮਾਂ ਦਾ ਭਰਾ ਪਾਕਿਸਤਾਨ ਰਹਿ ਗਿਆ ਸੀ।
ਅੱਛਾ।
ਉਹ ਹੁਣ ਵੀ ਮੇਰੇ ਖਿਆਲ 10 ਸਾਲ ਬਾਅਦ, 15 ਸਾਲ ਬਾਅਦ ਗੇੜਾ ਮਾਰ ਜਾਂਦਾ ਵੀਜ਼ੇ ਤੇ, 2-4 ਦਿਨ, ਮਹੀਨਾ ਰਹਿ ਜਾਂਦਾ ਹੈ। ਹੁਣ ਮੇਰੇ ਖਿਆਲ 10-20 ਸਾਲ ਹੋ ਗਏ, ਹੁਣ ਆਇਆ ਹੀ ਨਹੀਂ।
ਅੱਛਾ, ਪਾਕਿਸਤਾਨ ਦੇ ਵਿੱਚ?
ਪਾਕਿਸਤਾਨ, ਹਾਂ, ਰਹਿੰਦਾ ਪਾਕਿਸਤਾਨ।
ਇੱਥੇ ਆਂਦਾ ਸੀ?
ਹਾਂ, ਇੱਥੇ ਆਂਦੇ ਸੀ ਮਿਲਣ ਆਪਣੀ ਭੈਣ ਨੂੰ। ਤਾਂ 10-20 ਸਾਲ ਪਹਿਲਾਂ ਆਏ ਸੀ, 20 ਸਾਲ ਤੋਂ ਬਾਅਦ ਤਾਂ ਫਿਰ ਮੁੜ ਕੇ ਉਹ ਆਇਆ ਹੀ ਨਹੀਂ।
ਕਦੇ ਫੋਨ ਤੇ? ਹੁਣ ਤਾਂ ਵੈਸੇ ਵੀ ਟੈਕਨੋਲੋਜੀ ਬਹੁਤ
ਕੋਈ ਫੋਨ, ਜਦ ਤਾਂ ਹੁੰਦੇ ਨਹੀਂ ਸੀ ਫੋਨ। ਅੱਛਾ। ਹੁਣ ਬਣੇ ਤਾਂ ਸੰਪਰਕ ਟੁੱਟ ਗਏ। ਜਦ 20 ਸਾਲ ਜਿਹੜਾ ਬੰਦਾ ਨਹੀਂ ਆਇਆ ਤਾਂ ਉਹਦੇ ਨਾਲ ਕਿਆ ਸੰਪਰਕ ਰਹੇਗਾ? ਉਹ ਫਿਰ ਮੁੜ ਕੇ ਪਤਾ ਹੀ ਨਹੀਂ ਲੱਗਿਆ ਵੀ ਜਿਉਂਦੇ ਆ ਜਾਂ ਮਰ ਗਏ, ਕੋਈ ਪਤਾ ਨਹੀਂ।
ਸੋ ਬੜੀ ਪਿਆਰੀਆਂ ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਇਹ ਐਪੀਸੋਡ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਬੜਾ ਵਧੀਆ ਲੱਗਿਆ ਹੋਣਾ। ਸੋ ਅਸੀਂ ਦੂਜੇ ਐਪੀਸੋਡ ਦੇ ਵਿੱਚ ਚੱਲਦੇ ਹਾਂ, ਦੂਸਰੇ ਦੇ ਵਿੱਚ ਫਿਰ ਹੋਰ ਵੀ ਗੱਲਾਂ ਸਾਂਝੀਆਂ ਕਰਦੇ ਹਾਂ। ਸੋ ਧੰਨਵਾਦ, ਤੁਸੀਂ ਇੰਨਾ ਕੁ ਸਮਾਂ ਦਿੱਤਾ।
ਠੀਕ ਹੈ।
Thank you.